ਮੈਂ ਨਵੀਆਂ ਨਵੀਆਂ ਪੋਸਟਾਂ ਵਿਕਰਮਜੀਤ ਮਜੀਠੀਏ ਦੀਆਂ ਵੇਖ ਰਿਹਾ ਤੇ ਮੈਂ ਵਿਕਰਮਜੀਤ ਮਜੀਠੀਏ ਨੂੰ ਪਹਿਲੇ ਇੱਕ ਗੱਲ ਕਹਿ ਦੇਵਾਂ ਕਿ ਬਾਹਲਾ ਤਾਂ ਮੈਨੂੰ ਪਤਾ ਨਹੀਂ, ਬਾਹਲਾ ਤਾਂ ਮੈਨੂੰ ਪਤਾ ਨਹੀਂ, ਪਰ ਜੰਗ ਵਾਲੇ ਘੋੜੇ ਮੇਲਿਆਂ 'ਚ ਨੱਚਦੇ ਨਹੀਂ ਹੁੰਦੇ। ਮੈਂ ਫਿਰ ਕਹਿਣਾ ਮਜੀਠੀਆ ਸਾਹਿਬ ਕਿ ਜੰਗ ਵਾਲੇ ਘੋੜੇ ਮੇਲਿਆਂ 'ਚ ਨੱਚਦੇ ਨਹੀਂ ਹੁੰਦੇ। ਇਹ ਗੱਲ ਮੈਂ ਕਹਿ ਕਿਉਂ ਰਿਹਾ? ਇੱਕ ਮੰਤਰੀ ਆਮ ਆਦਮੀ ਪਾਰਟੀ ਦਾ ਰਮਜੋਤ ਕੇ ਪਤਾ ਨਹੀਂ, ਸਾਨੂੰ ਤਾਂ ਮੰਤਰੀਆਂ ਦਾ ਪਤਾ ਹੀ ਨਹੀਂ, ਸਾਨੂੰ ਤਾਂ ਬਾਅਦ ਚ ਪਤਾ ਲੱਗਦਾ ਜਦੋਂ ਕਿਸੇ ਮੰਤਰੀ ਦੀ Video ਜਾਂ ਫੋਟੋ ਸਾਹਮਣੇ ਆਉਂਦੀ ਆ। ਸਭ ਤੋਂ ਵੱਡੀ ਗੱਲ ਤੇ ਇਹ ਆ ਕਿ ਅਸੀਂ ਆਹ ਚੀਜ਼ਾਂ ਵੇਖਣ ਵਾਸਤੇ ਰਹਿ ਗਏ ਆ ਕਿ ਆਹ ਵੇਖੋ ਜੀ ਮੰਤਰੀ ਆਹ ਕੁਛ ਕਰੀ ਜਾਂਦੇ ਆ। ਕਿਉਂ ਨਹੀਂ ਕਰੀ ਜਾਂਦੇ? ਮੈਨੂੰ ਤੇ ਜੋ ਕੁਛ ਕਰੀ ਜਾਂਦੇ ਕਰੀ ਜਾਂਦੇ ਹੋ। ਜੇ ਤਾਂ ਕਿਸੇ ਔਰਤ ਦੇ ਨਾਲ ਧੱਕਾ ਹੋਇਆ, ਉਹ ਧੱਕਾ ਹੋਇਆ, ਉਹਦਾ ਬਲਾਤਕਾਰ ਜ਼ਬਰਦਸਤੀ ਹੋਈ ਉਹਦੇ ਨਾਲ, ਫੇਰ ਬਣਦੀ ਕਾਰਵਾਈ ਜ਼ਰੂਰ ਕਰੋ, ਫਿਰ ਅਸੀਂ ਵੀ ਨਾਲ ਖੜੀਏ। ਪਰ ਆ ਜਿਹੜੀਆਂ ਫੋਟੋਆਂ ਪਾ ਪਾ ਕੇ ਸਾਨੂੰ ਵਿਖਾਉਣਾ ਕੀ ਚਾਹੁੰਦੇ ਆ, ਇਹ ਕੀ ਦੱਸ ਰਹੇ ਆ? ਤੇ ਕੁਝ ਲੋਕ ਇਹ ਲਿਖ ਰਹੇ ਆ, ਮਜੀਠੀਆ ਸਾਹਿਬ ਪਹਿਲਾਂ ਤੁਹਾਡੀ ਗੱਲ ਕਰਦੇ ਆ, ਤੁਸੀਂ ਇਹ ਗੱਲ ਦੱਸੋ, ਇਹ ਫੋਟੋਆਂ ਆਉਣ ਦੇ ਨਾਲ ਕੀ ਹੋ ਗਿਆ? ਇਹ ਕੀ ਪਤਾ ਕੀ ਲੱਗ ਜਾਊਗਾ? ਇਹ ਉਹਨਾਂ ਦੀ ਜਿਹੜੀ ਲਾਈਫ ਆ, ਪਹਿਲੀ ਗੱਲ ਤਾਂ ਮੈਂ ਉਹ ਜਿਹੜਾ ਮੰਤਰੀ ਆ ਮੈਂ ਉਹਨੂੰ ਪੁੱਛਦਾ, ਇਹ ਬਾਈ ਯਾਰ ਤੁਸੀਂ ਕੋਈ ਜਵਾਕਾਂ ਨੂੰ ਦੱਸਣਾ ਚਾਹੁੰਦੇ ਆ ਕੁਛ, ਜਾਂ ਕੋਈ ਇਹ ਫੋਟੋਆਂ ਖਿੱਚ ਕੇ ਤੁਸੀਂ ਇਹ ਸਾਬਤ ਕਰਨਾ ਚਾਹੁੰਦੇ ਆ ਕਿ ਜੀ ਅਸੀਂ ਤਾਂ ਬੱਲੇ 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 ਆ? ਇਹ ਜਿਹੜੀਆਂ ਬੰਦ ਕਮਰਿਆਂ ਵਾਲੀਆਂ ਤਸਵੀਰਾਂ ਲੈਂਦੇ ਆ ਤੁਸੀਂ, ਜੇ ਤੁਸੀਂ ਕਿਸੇ ਨਾਲ ਮਤਲਬ ਇੱਕ ਉਦਾਹਰਨ ਵਜੋਂ ਕਹਿਣਾ, ਉਦਾਹਰਨ ਕਾਹਨੂੰ ਯਾਰ, ਜੇ ਕਿਸੇ ਦੇ ਨਾਲ ਤੁਹਾਡੇ ਨਾਲ ਕੋਈ ਬਹਿ ਗਿਆ ਤਾਂ ਉਹਦੀਆਂ ਫੋਟੋ ਖਿੱਚ ਕੇ ਸਬੂਤ ਕੀ ਦਿੰਦੇ ਆ? ਤੇ ਹੁਣ ਮੈਂ ਮਜੀਠੀਆ ਸਾਹਿਬ ਤੁਹਾਨੂੰ ਕਹਿਣਾ ਕਿ ਵੇਖੋ ਮੰਤਰੀ ਕੀ ਕਰੀ ਜਾਂਦੇ ਆ, ਕਰਨਗੇ। ਰਾਜੇ ਜਿਹੜੇ ਹੁੰਦੇ ਸੀ, ਰਾਜਿਆਂ ਦੇ ਰਾਜ ਭਾਗ ਕਿਉਂ ਗਏ ਸੀ? ਰਾਜਿਆਂ ਦੇ ਰਾਜ ਭਾਗ ਤਾਂ ਗਏ ਸੀ ਕਿ ਅਯਾਸ਼ੀਆਂ ਕਰਨੀਆਂ ਛੱਡੀਆਂ ਨਹੀਂਗਾ। ਇਹ ਇਕੱਲਾ ਇਹਨਾਂ ਦਾ ਰੌਲਾ ਨਹੀਂ ਪੈਂਦਾ, ਤੁਹਾਡੀਆਂ ਸਰਕਾਰਾਂ ਦੇ ਵਿੱਚ ਤੁਹਾਡੇ ਵੀ ਰੌਲੇ ਪਏ ਆ। ਕਦੇ ਕਿਸੇ ਦੀ Video ਸਾਹਮਣੇ ਆਈ ਆ, ਕਦੇ ਕਿਸੇ ਦੀ Video ਸਾਹਮਣੇ ਆਈ ਆ। ਤੇ ਸਾਨੂੰ ਸਿੱਟਾ ਕੀ ਮਿਲਿਆ? ਮੰਤਰੀ ਉੱਠ ਕੇ ਕਹਿ ਦਿੰਦਾ ਕਿ ਜੀ ਮੇਰੀ ਤਾਂ Video ਐਡਿਟ ਹੋਈ ਆ, ਮੇਰੀਆਂ ਫੋਟੋ ਐਡਿਟ ਹੋਈਆਂ। ਯਾਰ ਫੋਟੋ ਐਡਿਟ ਹੋਈਆਂ, ਹੁਣ ਮੰਤਰੀ ਉਹ ਕਹਿੰਦਾ ਕਿ ਮੇਰੀਆਂ ਫੋਟੋ ਐਡਿਟ ਹੋਈਆਂ। ਮੈਂ ਰਣਜੋਤ ਜੀ ਜਿਹੜਾ ਜੋ ਵੀ ਤੁਹਾਡਾ ਨਾਮ ਆ, ਮੈਂ ਤੁਹਾਨੂੰ ਪੁੱਛਦਾ, ਸਾਨੂੰ ਤਾਂ ਤੁਹਾਡੀਆਂ ਫੋਟੋ ਫੋਟੋ ਤੋਂ ਪਤਾ ਲੱਗਦਾ ਵੀ ਆਹ ਵੀ ਮੰਤਰੀ ਹੈਗੇ ਆ। ਇਹੋ ਜਿਹੀਆਂ ਫੋਟੋ ਵਿਕਰਮਜੀਤ ਮਜੀਠੀਆ ਦੀਆਂ ਐਡਿਟ ਐਡਿਟ ਕਿਉਂ ਨਹੀਂ ਹੋਈਆਂ? ਸੁਖਬੀਰ ਬਾਦਲ ਦੀਆਂ ਐਡਿਟ ਕਿਉਂ ਨਹੀਂ ਹੋਈਆਂ? ਜਾਂ ਇਹ ਭਗਵੰਤ ਮਾਨ ਦੀਆਂ ਫੋਟੋ ਐਡਿਟ ਕਿਉਂ ਨਹੀਂ ਹੋਈਆਂ? ਜੇਕਰ ਤੂੰ ਇਹ ਕਹਿਣਾ, ਤੇਰਾ ਮੈਂ ਮੈਸੇਜ ਸੁਣਿਆ ਇੱਕ ਮੀਡੀਆ ਦੇ ਵਿੱਚ ਕਿ ਅਸੀਂ ਇੱਕ ਪ੍ਰੈਸ ਕਾਨਫਰੰਸ ਰੱਖਾਂਗੇ, ਨਾਲ ਅਸੀਂ ਅਖੇ ਇਹ ਤਾਂ ਜੀ ਸਾਡੀ ਲੁਧਿਆਣੇ ਚੋਂ ਜਿੱਤ ਬੜੀ ਤਗੜੀ ਹੋ ਰਹੀ ਆ, ਵਿਰੋਧੀਆਂ ਦੇ ਭਾਰੀ ਬਣੀ ਪਈ ਆ। ਇਹ ਫੋਟੋ ਤਾਂ ਐਡਿਟ ਹੋਈਆਂ, ਜੇ ਐਡਿਟ ਹੋਈਆਂ ਤਾਂ ਭਗਵੰਤ ਮਾਨ ਦੀਆਂ ਕਿਉਂ ਨਾ ਹੋਈਆਂ? ਜਿਹੜਾ ਉੱਥੋਂ ਦਾ ਕੈਂਡੀਡੇਟ ਆ, ਉਹਦੀਆਂ ਫੋਟੋ ਐਡਿਟ ਕਿਉਂ ਨਾ ਹੋਈਆਂ? ਨਵੀਂ ਬਣੀ ਲਾਹਰਨੀ ਨੀ ਮੇਰੇ ਸੰਦਾਂ ਵੱਲ ਵੇਖ। ਸਾਡੇ ਪੰਜਾਬ ਦੇ ਲੋਕਾਂ ਨੂੰ ਆ ਲੁੱਚੀਆਂ ਲੰਡੀਆਂ ਜਿਹੀਆਂ ਤਸਵੀਰਾਂ ਵਿਖਾ ਕੇ ਇੱਕ ਪਤਾ ਨਹੀਂ ਕੀ ਸਾਬਤ ਕਰਨਾ ਚਾਹੁੰਦੇ ਆ। ਮੈਂ ਮਜੀਠੀਆ ਸਾਹਿਬ ਤੁਹਾਨੂੰ ਕਹਿਣਾ, ਬਿਲਕੁਲ ਤੁਹਾਡੀ ਗੱਲ ਸਹੀ ਆ ਕਿ ਮੰਤਰੀ ਆ ਕੁਛ ਕਰਦੇ ਫਿਰਦੇ ਆ। ਇੱਕ ਜਣੇ ਨੇ ਪੋਸਟ ਇਹ ਪਾਈ ਆ ਕਿ ਸਾਡੇ ਪੰਜਾਬ ਦੀਆਂ ਧੀਆਂ ਭੈਣਾਂ ਨਾਲ ਆ ਕੁਝ ਹੋ ਰਿਹਾ। ਅੱਛਾ, ਆਹ ਕੁਝ ਹੋ ਰਿਹਾ ਤੁਹਾਨੂੰ, ਚਲੋ ਹਲੇ ਮੈਨੂੰ ਸਮਝ ਨਹੀਂ ਆਉਂਦੀ, ਜੇ ਤਾਂ ਕੋਈ ਮੰਤਰੀ ਹੋ ਜੇ ਫਿਰ ਤਾਂ ਆਹ ਕੁਝ ਹੋ ਰਿਹਾ। ਤੇ ਜਦੋਂ ਕੋਈ ਵੀ ਸਰਕਾਰ ਹੁੰਦੀ, ਮੌਜੂਦਾ ਸਰਕਾਰ ਸਾਡੇ ਪੰਜਾਬ ਦੀਆਂ ਧੀਆਂ ਭੈਣਾਂ ਤੇ ਪਾਣੀ ਦੀਆਂ ਬੁਛਾੜਾਂ ਕਰਦੇ ਆ, ਗਰਮੀ ਹੋਵੇ ਸਰਦੀ ਹੋਵੇ, ਉਸ ਟਾਈਮ ਉਹਨਾਂ ਧੀਆਂ ਭੈਣਾਂ ਦੇ ਪਿੰਡੇ ਉਵੇਂ ਦਿਸਦੇ ਆ Video ਦੇ ਵਿੱਚ, ਕਦੇ ਚੈੱਕ ਕਰ ਲਓ ਜੇ। ਤਾਂ ਤੁਸੀਂ ਉਸ ਟਾਈਮ ਤੇ ਇੱਜ਼ਤਾਂ ਦਾ ਕਿਉਂ ਨਹੀਂ ਫਿਕਰ ਕਰਦੇ? ਉਸ ਟਾਈਮ ਤੇ ਕਿਉਂ ਨਹੀਂ ਉਹ ਕਰਦੇ ਕਿ ਨਾ ਨਾ ਬਈ ਸਾਡੇ ਪੰਜਾਬ ਦੀਆਂ ਧੀਆਂ ਭੈਣਾਂ? ਦੂਜੀ ਗੱਲ, ਜਦੋਂ ਉਹਨਾਂ ਦੇ ਲਾਠੀ ਚਾਰਜ ਕਰਦੇ ਆ, ਪੁਲਿਸ ਵਾਲਿਆਂ ਤੋਂ ਚੁਕਾ ਚੁਕਾ ਕੇ ਉਹਨਾਂ ਦੇ ਚਪੇੜੇ ਮਰਵਾਉਂਦੇ ਆ, ਧਰਨਿਆਂ 'ਚ ਧੱਕੇਸ਼ਾਹੀਆਂ ਹੁੰਦੀਆਂ, ਉਸ ਟਾਈਮ ਤੇ ਤੁਹਾਡੇ ਪੰਜਾਬ ਦੀਆਂ ਧੀਆਂ ਦਾ ਦਰਦ ਕਿੱਥੇ ਜਾ ਵੜਦਾ ਹੈ? ਕੋਈ ਜਵਾਬ ਕਿਸੇ ਕੋਲ? ਇਹ ਤੁਹਾਡੀ ਲੱਗੀ ਪਈ, ਅਸੀਂ ਤਾਂ ਹੈਰਾਨ ਹੋਏ ਪਏ ਆ। ਮੈਨੂੰ ਤੁਹਾਡੀਆਂ ਇਹ ਤਸਵੀਰਾਂ ਵੇਖ ਵੇਖ ਕੇ ਇੰਜ ਲੱਗਦਾ ਕਿ काजलों से मारा गया हमें, नहीं हथियारों से मारा गया मुझे। काजल से मारा गया हमें, नहीं हथियारों से मारा गया। हमारा कत्ल लग रहा है खुदकुशी, इतने प्यार से हमें मारा गया। ਸਾਡੇ ਪੰਜਾਬ ਦੇ ਲੋਕਾਂ ਨੂੰ ਇਹਨਾਂ ਚੀਜ਼ਾਂ 'ਚ ਮਾਰਿਆ ਜਾ ਰਿਹਾ। ਤੁਸੀਂ ਤਰੱਕੀ ਕਰਾਓ, ਕੀ ਕਰਾਉਨੇ ਆ? ਜੇਕਰ ਮਜੀਠੀਏ ਵਰਗੇ ਨੇ ਸਰਕਾਰਾਂ ਚੰਗੀਆਂ ਚਲਾਈਆਂ ਹੁੰਦੀਆਂ ਤੇ ਆ ਤਿੰਨ ਕੌੜੀ ਦੇ ਬੰਦੇ ਦਿੱਲੀ ਤੋਂ ਆ ਕੇ ਸਰਕਾਰਾਂ ਨਹੀਂ ਚਲਾਉਂਦੇ ਸੀ। ਨਾ ਮੂੰਹ ਖੁਲਾਓ ਸਾਡਾ, ਅਸੀਂ ਚੁੱਪਚਾਪ ਬੈਠੇ ਆ। ਜਨਾਬ, ਇਹ ਗੱਲਾਂ ਸੱਚੀਆਂ ਯਾਦ ਰੱਖੋ, ਇਹ ਮੇਲਿਆਂ 'ਚ ਨਾ ਨੱਚੋ। ਇਹ ਜਿਹੜੇ ਘੋੜੇ ਆ ਜੰਗ ਵਾਲੇ ਆ, ਜੰਗਾਂ ਦੀ ਤਿਆਰੀ ਕਰੋ। ਜੰਗਾਂ ਦੀ ਤਿਆਰੀ ਦਾ ਮਤਲਬ ਇਹ ਆ ਕਿ ਪੰਜਾਬ ਦੇ ਲੋਕਾਂ ਨੂੰ ਅੱਗੇ ਕਿਵੇਂ ਲੈ ਕੇ ਜਾਣਾ। ਤਾਂ ਜਿਹੜਾ ਭਾਈ ਸਾਹਿਬ ਆ, ਮੰਤਰੀ ਆ, ਜਿਹੜੀ ਇਹ ਕਹਿੰਦੇ ਆ ਕਿ ਸਾਡੀ ਫੋਟੋ ਐਡਿਟ ਹੋਈ ਆ, ਐਡਿਟ ਵਾਲੇ ਨੂੰ ਦੱਸ ਦੇਵਾਂ ਕਿ ਜੇਕਰ ਇਲੈਕਸ਼ਨ ਦਾ ਹੀ ਕੰਮ ਹੁੰਦਾ ਤਾਂ ਲੁਧਿਆਣੇ ਵਾਲੇ ਕੈਂਡੀਡੇਟ ਦੀਆਂ ਐਡਿਟ ਹੋਣੀਆਂ ਸੀਗੀਆਂ, ਨਾ ਕਿ ਜਨਾਬ ਤੁਹਾਡੀਆਂ ਹੋਣੀਆਂ ਸੀ। ਤੁਹਾਨੂੰ ਤਾਂ ਅਸੀਂ ਜਾਣਨ ਹੀ ਅੱਜ ਲੱਗੇ ਤੁਹਾਡੀਆਂ ਫੋਟੋ ਵੇਖ ਕੇ। ਮੀਡੀਆ ਦੇ ਵਿੱਚ ਬੁਲਬੁਲਾ ਛਾਇਆ ਪਿਆ। ਉਹ ਛੱਡੋ ਭਰਾਵੋ, ਛੱਡੋ। ਮੈਂ ਅੱਜ ਇਹ ਕਹਿਣਾ ਕਿ ਆਹ ਜਿਹੜੀਆਂ ਤਸਵੀਰਾਂ ਸਾਡੇ ਸਾਹਮਣੇ ਇੱਕ ਬੰਦ ਕਮਰੇ 'ਚ ਤਸਵੀਰਾਂ ਲਿਆਂਦੀਆਂ ਗਈਆਂ, ਕੀ ਆ ਮਜੀਠੀਆ ਨੂੰ ਸਜ਼ਾ ਮਿਲੂਗੀ? ਕੋਈ ਦੇਊਗਾ ਸਜ਼ਾ ਇਹਨੂੰ? ਜਾਂ ਕੋਈ ਉਸ ਮੰਤਰੀ ਨੂੰ ਸਜ਼ਾ ਦੇਊਗਾ ਜਿਹੜੀਆਂ ਫੋਟੋ ਖਿੱਚ ਕੇ ਪਤਾ ਨਹੀਂ ਕਿਹੜਾ ਮੈਡਲ ਲੈਣਾ ਚਾਹੁੰਦੇ ਆ? ਯਾਰ ਮੈਨੂੰ ਸਮਝ ਨਹੀਂ ਆਉਂਦੀ, ਦੱਸੋ।
ਪਤਾ ਨਹੀਂ ਕੀ ਹੋ ਗਿਆ, ਕੀ ਕਰਨਾ ਚਾਹੁੰਦੇ ਆ, ਸਾਨੂੰ ਇਹੀ ਪਤਾ ਨਹੀਂ ਲੱਗਿਆ। ਜੇਕਰ ਤੁਸੀਂ ਆ ਸਾਰੇ ਮੰਤਰੀ ਆ ਨਾ ਜਿਹੜੇ, ਇਸੇ ਤਰ੍ਹਾਂ ਰਾਜ ਭਾਗ ਸੀ ਜਿਹੜਾ, ਉਹ ਰਾਜ ਭਾਗ ਇਹਨਾਂ ਮੂਲ ਨਿਵਾਸੀਆਂ ਕੋਲੇ ਹੁੰਦਾ ਸੀ, ਜਿਨ੍ਹਾਂ ਨੂੰ ਅੱਜ ਸ਼ੂਦਰ ਕਿਹਾ ਜਾਂਦਾ। ਇਹਨਾਂ ਨੇ ਰਾਜ ਭਾਗ ਗਵਾਉਣ ਦੇ ਵਿੱਚ ਬਹੁਤ ਪੁੱਠ ਕੰਡੇ ਇਹਨਾਂ ਦੇ ਨਾਲ ਅਪਣਾਏ ਗਏ ਆ ਤੇ ਭਾਈ ਸਾਹਿਬ ਆਏ ਗਏ ਆ। ਔਰ ਅੱਜ ਦੇ ਜਿਹੜੇ ਮੰਤਰੀ ਆ, ਮੈਂ ਸਾਰਿਆਂ ਨੂੰ ਨਹੀਂ ਆਂਦਾ, ਮੈਂ ਫਿਰ ਤੋਂ ਆਣਾ, ਮੈਂ ਸਾਰਿਆਂ ਨੂੰ ਨਹੀਂ ਆਂਦਾ, ਪਰ ਇਹ ਜਿਹੜੇ ਮੰਤਰੀ ਆ, ਇਹਨਾਂ ਦੇ ਸ਼ੌਂਕ ਹੀ ਇਹਨਾਂ ਕੰਮਾਂ ਤੇ ਆ ਗਏ। ਕੀ ਇਹਨਾਂ ਨੂੰ ਦੇਸ਼ ਦਾ ਫਿਕਰ ਆ ਜਾਂ ਇਹਨਾਂ ਨੂੰ ਪੰਜਾਬ ਦਾ ਫਿਕਰ ਆ? ਇਹ ਕਹਿਣ ਦੀਆਂ ਗੱਲਾਂ। ਮੈਂ ਤਾਂ ਇੰਨੀ ਬੇਨਤੀ ਕਰਦਾ ਕਿ ਜੇਕਰ ਕਿਸੇ ਧੀ ਭੈਣ ਨਾਲ ਧੱਕਾ ਹੋਇਆ, ਉਹ ਸਾਹਮਣੇ ਆਵੇ ਤਾਂ ਫੇਰ ਤਾਂ ਅਸੀਂ ਲੜੀਏ। ਅਸੀਂ ਲੜੀਏ ਕਿਹਦਾ? ਜਿਹੜਾ ਹੱਸ ਕੇ ਜਾ ਕੇ ਆਪ ਕਿਸੇ ਦੇ ਬੈੱਡ ਤੇ ਬਹਿ ਜਾਂਦਾ, ਅਸੀਂ ਉਹਨਾਂ ਦੀਆਂ ਗੱਲਾਂ ਕਰਦੇ ਵੀ ਧੀਆਂ ਭੈਣਾਂ ਨਾਲ ਧੱਕਾ ਹੋ ਗਿਆ। ਧੀਆਂ ਭੈਣਾਂ ਨਾਲ ਧੱਕਾ ਹਰ ਰੋਜ਼ ਐਸਐਸਪੀ ਦਫ਼ਤਰਾਂ ਦੇ ਵਿੱਚ ਹੁੰਦਾ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ। ਕੁਝ ਲੋਕ ਇਹੋ ਜਿਹੇ ਆ ਕਿ ਜਿਹੜੇ ਧੀਆਂ ਭੈਣਾਂ ਦਾ ਮਿਸਯੂਜ਼ ਕਰਕੇ ਉਹਨਾਂ ਨੂੰ ਜਿਹੜਾ ਕਹਿ ਰਹੇ ਐਵੇਂ ਅਵਾਰਾ ਛੱਡ ਦਿੰਦੇ ਆ ਤੇ ਉਹ ਧੀਆਂ ਭੈਣਾਂ ਕੇਸ ਲਾਉਂਦੀਆਂ ਐਸਐਸਪੀ ਦਫ਼ਤਰਾਂ ਦੇ ਵਿੱਚ, ਉਹਨਾਂ ਦੀ ਕੋਈ ਵਾਈ ਧਾਈ ਨਹੀਂ ਪੁੱਛਦਾ। ਥਾਣੇ ਕਚਹਿਰੀਆਂ ਦੇ ਵਿੱਚ ਧੀਆਂ ਭੈਣਾਂ ਰੁਲਦੀਆਂ ਰਹਿੰਦੀਆਂ, ਮੈਨੂੰ ਬਹੁਤ ਸਾਰੇ ਫੋਨ ਆਉਂਦੇ ਆ, ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਤਾਂ ਕਿਹੜਾ ਤੁਸੀਂ ਯਾਰ ਧੀਆਂ ਭੈਣਾਂ ਦਾ ਸੋਚਦੇ ਫਿਰਦੇ ਆ? ਜੇਕਰ ਤੁਸੀਂ ਧੀਆਂ ਭੈਣਾਂ ਦਾ ਸੋਚਦੇ ਹੁੰਦੇ ਤਾਂ ਧੀਆਂ ਭੈਣਾਂ ਸੱਤ ਸਮੁੰਦਰੋਂ ਪਾਰ ਨਾ ਜਾਂਦੀਆਂ। ਐਵੇਂ ਕਹਿਣ ਦੀਆਂ ਗੱਲਾਂ। ਤੁਸੀਂ ਇੱਕ ਮਸਲਾ ਕਾਹਦਾ, ਲੋਕਾਂ ਨੂੰ ਭੜਕਾਉਣ ਦਾ ਮਸਲਾ ਕਿ ਆ ਵੇਖੋ ਜੀ ਫੋਟੋਆਂ, ਫੋਟੋਆਂ ਵੇਖੀ ਜਾਂਦੇ ਸੀ ਵੀ ਫੋਟੋਆਂ 'ਚ ਹੈ ਕੀ ਆ। ਉਹ ਦੋ ਮੀਆਂ ਬੀਬੀ ਪਏ ਆ, ਵੇਖੀ ਜਾਂਦੇ ਸੀ ਹੈ ਕੀ ਆ। ਬਹੁਤ ਸਾਰੇ ਲੋਕ ਜਿਹੜੇ ਵਿਰੋਧੀ ਧਿਰ ਮੈਨੂੰ ਕਹਿਣਗੇ, "ਹੈਂ, ਤੂੰ ਗਲਤ ਬੋਲਿਆ।" ਮੈਂ ਗਲਤ ਕੁਛ ਨਹੀਂ ਬੋਲਿਆ। ਫੇਸਬੁੱਕ ਸਾਡੀਆਂ ਧੀਆਂ ਭੈਣਾਂ ਚਲਾਉਂਦੀਆਂ, ਫੇਸਬੁੱਕ ਹਰ ਵਿਅਕਤੀ ਚਲਾਉਂਦੇ ਆ। ਅਸੀਂ ਇਹ ਕਹਿੰਦੇ ਆ ਫਲਾਨੀ ਕੁੜੀ ਗੰਦ ਪਾਉਂਦੀ, ਫਲਾਨੇ ਮੁੰਡੇ ਗੰਦ ਪਾਉਂਦੇ ਆ, ਤੇ ਆ ਗੰਦਾਂ ਵਾਲੀਆਂ ਫੋਟੋ ਜਿਹੜੀਆਂ ਸਾਡੇ ਸਾਹਮਣੇ ਪਾਈ ਜਾਂਦੇ ਆ।